ਅੱਜ ਪੰਜਾਬ ਧਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਦੇ ਬੋਲੇ ਹੋਏ ਝੂਠ ਨੂੰ ਲੈ ਕੇ ਮੈਂ ਤੁਹਾਡੇ ਸਾਹਮਣੇ ਰੋਗਰੂ ਹੋਇਆ ਹਾਂ ਜਾਖੜ ਸਾਹਿਬ ਆਸਤੇ ਤੇ ਹੀ ਕਹਿਣਾ ਚਾਹੁੰਦੇ ਆ ਕਿ ਤੂੰ ਇੱਧਰ ਉੱਧਰ ਕੀ ਬਾਤ ਨਾ ਕਰ ਇਹ ਬਤਾ ਕਿ ਝੂਠ ਕਿਉਂ ਬੋਲਾ ਪੰਜਾਬ ਦੀਆਂ ਪੰਜਾਬ ਦੇ ਇਤਿਹਾਸ ਨੂੰ ਰਿਪਰੈਜ਼ੈਂਟ ਕਰਦੀਆਂ ਪੰਜਾਬ ਦੀਆਂ ਜਿਹੜੀਆਂ ਚਾਤੀਆਂ ਵਿ ਪੰਜਾਬ ਦੇ ਜਿਹੜੇ ਭਾਰਤ ਦੀ ਭਾਜਪਾ ਸਰਕਾਰ ਨੇ ਜਿਸ ਤਰੀਕੇ ਨਾਲ 26 ਜਨਵਰੀ ਦੀ ਪਰੇਡ ਤੋਂ ਨਕਾਰਿਆ ਜਿਹੜੀ ਐਂਟੀ ਪੰਜਾਬ ਭਾਜਪਾ ਦਾ ਰੁਖ ਰਿਹਾ ਹੈ ਉਸ ਰੁਖ ਤੇ ਪੜਦੇ ਪਾਉਣ ਲਈ ਸੁਨੀਲ ਜਾਖੜ ਜੀ बार-बार ਜਿਹੜਾ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਝੂਠ ਬੋਲ ਰਿਹਾ ਹੁਣ ਜਦੋਂ ਮਿਨਿਸਟਰੀ ਆਫ ਡਿਫੈਂਸ ਭਾਰਤ ਸਰਕਾਰ ਨੇ ਕਲੈਰੀਫਾਈ ਕਰਤਾ ਕਿ ਪੰਜਾਬ ਦੀਆਂ ਜਿਹੜੀਆਂ ਝਾਂਕੀਆਂ ਦੇ ਕਨਸੈਪਟ ਭੇਜੇ ਸੀ ਸੈਂਟਰ ਸਰਕਾਰ ਨੂੰ ਉਹਦੇ ਚ ਕਿਤੇ ਵੀ ਨਾ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਸੀ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਦੀ ਫੋਟੋ ਸੀ ਫਿਰ ਇਸ ਗੱਲ ਦਾ ਜਿਹੜਾ ਜਿਹੜਾ ਝੂਠ ਬੋਲਿਆ ਜਾਖੜ ਸਾਹਿਬ ਨੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਉਹਦੇ ਲਈ ਹਜੇ ਤੱਕ ਵੀ ਉਹਨਾਂ ਨੇ ਨਾ ਤੇ ਮਾਫੀ ਮੰਗੀ ਆ ਨਾ ਕੋਈ ਸਬੂਤ ਦਿੱਤਾ ਹੈ ਔਰ ਕੱਲ ਵੀ ਇੱਕ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਫਿਰ ਕੀ ਆ ਨਹੀਂ ਜੀ ਮੈਂ ਆਪਣੀ ਗਲਤੀ ਤੇ ਖੜਾ ਹਾਂ ਤੇ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਜਾਖੜ ਸਾਹਿਬ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਜਾਂ ਸਬੂਤ ਦਿਓ ਤੁਸੀਂ ਕਰਨਾ ਚਾਹੀਦਾ ਸੀ ਤੁਹਾਨੂੰ ਕਿ ਤੁਸੀਂ ਪੰਜਾਬ ਦੇ ਹੱਕ 'ਚ ਸਟੈਂਡ ਲੈਂਦੇ ਕਿ ਜਿਹੜੀ ਭਾਜਪਾ ਲਗਾਤਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਆ ਡਿਸਕ੍ਰਿਮੀਨੇਸ਼ਨ ਕਰ ਰਹੀ ਆ ਪੰਜਾਬ ਦੇ ਪੰਜਾਬੀਆਂ ਦਾ ਅਪਮਾਨ ਕਰ ਰਹੀ ਆ ਪੰਜਾਬ ਦੇ ਸ਼ਹੀਦਾਂ ਦਾ ਭਾਜਪਾ ਨੇ ਜਿਹੜਾ ਅਪਮਾਨ ਕੀਤਾ ਉਹਦੇ ਵਾਸਤੇ ਤੁਸੀਂ ਪ੍ਰਧਾਨ ਮੰਤਰੀ ਜੀ ਦੇ ਬਾਹਰ ਧਰਨਾ ਲਾਉਣ ਦੀ ਬਜਾਏ ਤੁਸੀਂ ਪੋਚੇ ਪਾਏ, ਪਰਦੇ ਪਾਏ, ਝੂਠ ਬੋਲਿਆ। ਹੁਣ ਜਦੋਂ ਤੁਹਾਡਾ ਝੂਠ ਫੜਿਆ ਗਿਆ ਤੇ ਉਸ ਤੋਂ ਬਾਵਜੂਦ ਤੁਸੀਂ ਇਹ ਗੱਲ ਨੂੰ ਨਾ ਤਾਂ ਤੁਸੀਂ ਮਾਫੀ ਮੰਗ ਰਹੇ ਹੋ, ਨਾ ਕੋਈ ਸਬੂਤ ਦੇ ਰਹੇ ਹੋ। ਅਸੀਂ ਫੇਰ ਅੱਜ মিডিਆ ਦੇ ਸਾਥੀਆਂ ਦੇ ਰਾਹੀਂ ਪੰਜਾਬ ਭਾਜਪਾ ਦੇ ਪ੍ਰਧਾਨ ਕਿਉਂਕਿ ਕੋਈ ਛੋਟਾ ਮੋਟਾ ਲੀਡਰ ਕਹਿ ਦਿੰਦਾ ਤੇ ਕੋਈ ਗੱਲ ਨਹੀਂ ਗੱਲ ਆਈ ਗਈ ਹੋ ਜਾਂਦੀ ਚੀਜ਼ ਪੰਜਾਬ ਦੇ ਭਾਟਪਾ ਦੇ ਸਟੇਟ ਪ੍ਰੈਜ਼ੀਡੈਂਟ ਇਹ ਕਹਿਣ ਜੁम्मेवारी ਜਾਖੜ ਸਾਹਿਬ ਤੁਸੀਂ ਨਿਵਾ ਰਹੇ ਹੋ ਜਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਤੋਂ ਮਾਫੀ ਨਹੀਂ ਨਾ ਮੰਗ ਲੈਂਦੇ ਤੇ ਜਾਖੜ ਸਾਹਿਬ ਅਸੀਂ ਤੁਹਾਡਾ ਖਹਿੜਾ ਨਹੀਂ ਛੱਡਣਾ ਮਾਫੀ ਤੁਹਾਡੇ ਕੋਲ ਮੰਗਵਾ ਕੇ ਛੱਡਾਂਗੇ ਨਹੀਂ ਤੇ ਇਹ ਨਾਲੋ ਸਾਹਿਬ ਵੀ ਪਿੰਡ ਛੱਡੋ ਤੁਸੀਂ ਤੇ ਸ਼ਹਿਰਾਂ ਚ ਹੀ ਵੜਨ ਜੋਗੇ ਨਹੀਂ ਰਹਿਣਾ ਕਿਉਂਕਿ ਪੰਜਾਬੀਆਂ ਦਾ ਜਿਹੜਾ ਅਪਮਾਨ ਪੰਜਾਬ ਦੇ ਗਰਮ ਇਤਿਹਾਸ ਦਾ અપਮਾਨ ਸਾਡੇ ਸ਼ਹੀਦ ਸੂਰਵਿਰੰਦ ਦਾ અપਮਾਨ ਜਿਹੜਾ ਭਾਜਪਾ ਦੀ ਕੇਂਦਰ ਸਰਕਾਰ ਨੇ ਕੀਤਾ ਹੈ ਜਿਹੜਾ ਵਿਤਕਰਾ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ ਪੰਜਾਬ ਤੇ ਅਣਖੀ ਲੋਕ ਕਦੀ ਮਾਫ ਨਹੀਂ ਕਰਨਗੇ ਔਰ ਇਸ ਕਰਕੇ ਜਾਖਰ ਸਾਹਿਬ ਜੇ ਤੁਸੀਂ ਵਾਕਈ ਪੰਜਾਬੀ ਪੁੱਤ ਦਾ ਦਾਵਾ ਕਰਦੇ ਹੋ ਪੰਜਾਬੀਅਤ ਦਾ ਦਾਵਾ ਕਰਦੇ ਹੋ ਪੰਜਾਬੀ ਹੋਣ ਦਾ ਦਾਵਾ ਕਰਦੇ ਹੋ ਤੇ ਆਪਣੇ ਇਸ ਫਰੇਮ ਲਈ ਝੂਠ ਲੀ ਗਵਰਾਕ ਨੂੰ ਬਿਆਨ ਦੀ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਔਰ ਇਹ ਲਗਾਤਾਰ ਆਮ ਆਦਮੀ ਪਾਰਟੀ ਪੰਜਾਬ ਦੀ ਤੁਹਾਡਾ ਕਿਹੜਾ ਨਹੀਂ ਛੱਡਣ ਵਾਲੀ ਤੇ ਤੁਸੀਂ ਸੋਚੋ ਕਿਉਂਕਿ ਤੁਸੀਂ ਬਹੁਤ ਜਿਹਨੂੰ ਕਹਿ ਸਕਦੇ ਆ ਇਹ ਤੁਸੀਂ ਵੱਡਾ ਅਪਰਾਧ ਕੀਤਾ ਹੈ ਤੁਸੀਂ ਇੱਕ ਹਿਸਟੋਰੀਕਲ ਡੇ ਤੇ ਪੰਜਾਬ ਨੂੰ ਇਸ ਤਰੀਕੇ ਨਾਲ ਅਣਗੌਲਿਆ ਗਿਆ ਤੁਸੀਂ ਉਸ ਨੂੰ ਡਿਫੈਂਡ ਕਰਨ ਲਈ ਪੰਜਾਬ ਦੇ ਲੋਕਾਂ ਦਾ ਝੂਠ ਬੋਲਿਆ ਵਾਲੀ ਪਾਰਟੀ ਦੀ ਸਰਕਾਰ ਨੂੰ ਹੀ ਬਦਲਾਅ ਕਰਨ ਦੀ ਸਾਜ਼ਿਸ਼ ਹੈ। ਔਰ ਇਹ ਕਹਾਣੀ ਹੈਗਾ ਅਜਿਹਾ। ਉਹ ਅਜਿਹਾ ਤੇ ਵਿਸ਼ਾ ਬੋਸਤ ਹੋ ਰਹੀ ਸੀ। ਕਿ ਇਹ ਹਮ ਵਿਸ਼ਾ ਇਸ ਤਰ੍ਹਾਂ ਕਿ ਹੈ ਕਿ ਪੰਜਾਬ ਕੇਜ ਦੇ ਯੂਨਿਟ ਦੇ ਪ੍ਰਧਾਨ ਵੱਲੋਂ ਜਿਹੜਾ ਝੂਠ ਬੋਲਿਆ ਗਿਆ ਜਿਹਨੂੰ ਕਾਉਂਟਰ ਟੈਕ DHD ਸਰਕਾਰ ਨੇ ਕੀਤਾ ਕਲੈਰੀਫਾਈ ਦੇ ਸਰਕਾਰ ਨੇ ਕੀਤਾ ਜਿਹੜੀ ਇਹਨਾਂ ਦੀ ਪਾਰਟੀ ਸਰਕਾਰ ਇਸ ਕਰਕੇ ਐਮ ਹੋ ਜਾਂਦਾ ਹੈ। ਜੋ ਕਿ ਪੰਜਾਬੀਆਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਪਾਰਟੀਆਂ ਨੇ ਕੀਤੀ ਆ ਇਸ ਕਰਕੇ ਖੜਾ ਆਪ ਸੁਣਨ ਵਾਲੇ ਨਹੀਂ ਸੋ ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤਾਂ ਕਰ ਸਕਦੇ ਹੋ ਜਿਹੜਾ ਗਵਰਨਰ ਸਾਹਿਬ ਦਾ ਜਿਹੜਾ ਕੰਡਕਟ ਹੈ ਉਹ ਬਹੁਤ ਹੀ ਮਤਲਬ ਜਿੰਨੀ ਕਹਿ ਸਕਦੇ ਹਾਂ ਇਸ ਕਰਕੇ ਸ਼ੱਕ ਦੇ ਘੇਰੇ ਚੋਂਦਾ ਕਿਸੇ ਵੀ ਬੰਦੇ ਕੋ ਕਾਨੂੰਨੀ ਤੌਰ ਤੇ ਘੱਟੋ ਘੱਟ ਹਾਇਰ ਕੋਰਟ ਤੇ 30 ਦਿਨ ਦੇ ਟਾਈਮ ਹੁੰਦਾ ਅਪੀਲ ਕਰਨ ਦੇ ਅਮਨ ਰੋੜਾ ਜੀ ਵਾਲੇ ਮਾਮਲੇ 'ਚ ਵੀ ਜੇ 30 ਦਿਨ ਨਹੀਂ ਹੋਏ ਤੇ ਗਵਰਨਰ ਸਾਹਿਬ ਨੂੰ ਪਤਾ ਨਹੀਂ ਕਿਹੜੀ ਕਾਲੀ ਆ ਇਹ ਜਲਤਬਾਜੀ ਆ ਇੱਕ ਪਾਸੇ ਤੇ ਪੰਜਾਬ ਤੇ ਲੋਕਾਂ ਵਾਸਤੇ ਪਾਸ ਕੀਤੇ ਗਏ ਵਿਧਾਨ ਸਭਾ ਦੇ ਬਿੱਲ ਤੇ ਗਵਰਨਰ ਸਾਹਿਬ ਕਈ ਕਈ ਮਹੀਨੇ ਦਬ ਕੇ ਬੈਠੇ ਰਹਿੰਦੇ ਆ ਜਾਂ ਪੰਜਾਬ ਦੇ ਅਹਿਮ ਬਿੱਲਾਂ ਨੂੰ ਗਵਰਨਰ ਸਾਹਿਬ ਪ੍ਰੈਜ਼ੀਡੈਂਟ ਕੋਲ ਭੇਜ ਦਿੰਦੇ ਆ ਤੇ ਦੂਜੇ ਪਾਸੇ ਸਾਡੇ ਇੱਕ ਮੰਤਰੀ ਨੂੰ ਲੈ ਕੇ ਇੰਨੇ ਕਾਲੀਚ ਐ ਇੰਨੇ ਮਤਲਬ ਜਲਦਬਾਜੀ ਚ ਐ ਕਿ ਉਹਨਾਂ ਨੂੰ ਹਜੇ ਪੂਰਾ ਕਾਨੂੰਨੀ ਅਧਿਕਾਰ ਐ ਅਪੀਲ ਕਰਨ ਦਾ ਲੀਗਲ رائے ਲੈਣ ਦਾ ਹਰੇਕ ਤਰੀਕੇ ਨਾਲ ਆਪਣਾ ਪੱਖ ਰੱਖਣ ਦਾ ਔਰ ਸੰਵਿਧਾਨ ਨੇ ਦਿੱਤਾ ਹੈ ਉਹ ਹਜੇ ਉਹਨਾਂ ਨੇ ਉਸ ਐਕਸਰਸਾਈਜ਼ ਨੂੰ ਕਰਨਾ ਹੈ ਤੇ ਗਵਰਨਰ ਸਾਹਿਬ फटाफट ਚਿੱਠੀ ਲੈ ਕੇ ਇਸ ਕਰਕੇ ਸੀ ਕਿ ਇਹ ਨਹੀਂ ਆ ਕਿ ਗਵਰਨਰ ਜਿਹੜੇ ਆ ਪੰਜਾਬ ਦੇ ਮਹਾਮਹੀਮ ਲਗਾਤਾਰ ਪੰਜਾਬ ਨਾਲ ਬੀਜੇਪੀ ਦਾ ਪੱਖ ਜ਼ਿਆਦਾ ਲੈਂਦੇ ਨਜ਼ਰ ਆ ਰਹੇ ਪੰਜਾਬੀਆਂ ਦਾ ਪੱਖ ਨਹੀਂ ਹੁੰਦੇ ਈਵਨ ਕਈ ਕਈ ਵਾਰ ਉਹਨਾਂ ਨੇ ਆਪਣੀ ਜਿਹੜੀ ਕਨਸਟੀਟਿਊਸ਼ਨਲ ਮਰਿਆਦਾ ਆ ਉਹਦਾ ਵੀ ਉਲੰਘਣ ਕੀਤਾ ਉਹਨੂੰ ਲੰਘਿਆ ਉਹਨਾਂ ਨੇ ਇਸ ਜਲਦਬਾਜੀ 'ਚ ਇਹ ਵੀ ਨਹੀਂ ਦੇਖਿਆ ਕਿ ਉਹਨਾਂ ਦੇ ਜਿਹੜੇ ਕਨਸਟੀਟਿਊਸ਼ਨਲ ਰਾਈਟ ਹੈ ਅਪੀਲ ਕਰਨ ਦੇ ਹਾਇਰ ਕੋਰਟੇ ਜਿਹਨਾਂ ਕੋਲ ਹੈਗੇ ਆ ਜਿੰਨਾ ਚਿਰ ਉਹ ਘੱਟੋ-ਘੱਟ ਤੇ ਸੰਵਿਧਾਨਤੀ ਦਿਨ ਦਿੰਦਾ ਮੈਂ ਜਿ ਤਰ੍ਹਾਂ ਕਿਹਾ ਕਿ ਗਵਰਨਰ ਸਾਹਿਬ ਨੂੰ ਕੀ ਨਹੀਂ ਜਲਦਬਾਜੀ ਆ ਕਿ ਆਮ ਆਦਮੀ ਪਾਰਟੀ ਦੇ ਪ੍ਰਤੀ ਜਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਵਾਰ-ਵਾਰ ਦੋਹਰਾ ਤੇ ਜਿਹਨੂੰ ਕਹਿ ਸਕਦੇ ਹੋ ਬਦਲੇ ਦੀ ਭਾਵਨਾ ਵਾਲਾ ਵਰਤਾਰਾ ਹੁੰਦਾ ਹੈ ਗਵਰਨਰ ਸਾਹਿਬ ਤੁਹਾਡੇ ਅਉਦੇਨ ਤੁਹਾਡੀ ਪੋਜੀਸ਼ਨ ਨੂੰ ਗਰਮਾ ਨੂੰ ਇਹ ਸ਼ੋਭਾ ਨਹੀਂ ਦਿੰਦਾ ਸੋ ਗਵਰਨਰ ਸਾਹਿਬ ਨੂੰ ਘੱਟੋ ਘੱਟ ਆਪਣੇ ਲੀਗਲ ਐਡਵਾਈਜ਼ਰਾਂ ਤੋਂ ਸਾਰੀ ਸਲਾਹ ਲੈ ਕੇ ਹੀ ਕੋਈ ਗੱਲ ਕਰਨੀ ਚਾਹੀਦੀ ਹੈ ਦੇਖੋ ਉਹ ਮੈਂ ਤਾਂ ਉਹ ਤੇ ਸਵਾਲ ਤਾਂ ਖੜਾ ਹੋਊਗਾ ਕਿ ਲੀਗਲੀ ਉਹਨਾਂ ਨੂੰ ਕੋਈ ਉਹ ਉਹ ਉਹਦੇ ਚ ਇਨ ਵੈਲਿਡ ਹੋ ਜਾਂਦੇ ਆ ਜਾਂ ਇਲੈਗਲ ਹੋ ਜਾਂਦੇ ਲੈਜੀਟਿਮੇਟ ਹੋ ਜਾਂਦੇ ਆ ਹਜੇ ਤੇ ਉਹਨਾਂ ਕੋਲ ਅਪੀਲ ਕਰਨ ਦੇ 30 ਦਿਨ ਉਹ ਵੀ ਪੂਰੇ ਨਹੀਂ ਹੋਏ ਤਾਂ ਕਿ ਅਸੀਂ ਕਹਿ ਰਹੇ ਆ ਗਵਰਨਰ ਸਾਹਿਬ ਨੂੰ ਇੰਨੀ ਕਾੜੀ ਆ ਕਿ ਪੰਜਾਬ ਸਰਕਾਰ ਦੇ ਪ੍ਰਤੀ ਤੇ ਇੰਨੀ ਜਲਦਬਾਜ਼ੀ ਲੈਂਦੇ ਕਿ ਕਾਨੂੰਨ ਦੀ ਉਲੰਘਣਾ ਵੀ ਕਰ ਦਿੰਦੇ ਆ ਤੇ ਦੂਜੇ ਪਾਸੇ ਸਾਡੇ ਬਿੱਲ ਜਿਹੜੇ ਵਿਧਾਨ ਸਭਾ ਪਾਸ ਕਰਦੀ ਕਈ ਕਈ ਮਹੀਨੇ ਪੈਂਡਿੰਗ ਰਹਿੰਦੇ ਆ ਜਾਂ ਪ੍ਰੈਜ਼ੀਡੈਂਟ ਨੂੰ ਭੇਜ ਦਿੰਦੇ ਆ ਸੋ ਇਹ ਗਵਰਨਰ ਸਾਹਿਬ ਦਾ ਪੂਰਾ ਦੋਹਰਾ ਤੇ ਡਬਲ ਸਟੈਂਡਰਡ ਵਾਲਾ ਮਾਪਦੰਡ ਹੈ ਉਹ ਸਾਹਮਣੇ ਆ ਰਿਹਾ ਹੈ ਇਹ ਦੇਖਣੇ ਦਿੱਖੋ ਮੈਨੂੰ ਲੱਗਦਾ ਹੈ ਵੀ ਬੜਾ ਸੰਜੀਦਾ ਗੰਭੀਰ ਵਿਸ਼ਾ ਆਇਆ ਹੈ ਔਰ ਅਸੀਂ ਅਜੇ ਤੇ ਕੋਈ ਵੀ ਜਲਦਬਾਜ਼ੀ ਦੀ ਗੱਲ ਨਹੀਂ ਕਰਨਾ ਚਾਹੁੰਦੇ ਲੇਕਿਨ ਮੇਰੇ ਵਾਲੇ ਸਮੇਂ ਤੇ ਪੰਜਾਬ ਸਰਕਾਰ ਡੈਫिनेटਲੀ ਇਸ ਇਸ਼ੂ ਨੂੰ ਟੇਕਅਪਦੀ ਕਰੂਗੀ ਇਨਵੈਸਟੀਗੇਟ ਵੀ ਕਰੂਗੀ ਔਰ ਜਿੱਥੇ-ਜਿੱਥੇ ਵੀ ਗਿਆਤੀਆਂ ਹੋਈਆਂ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਜਵਾਬਦੇਹੀ ਵੀ ਚਾਈ ਜਾਊਗੀ ਡੈਫੀਨਿਟਲੀ ਇੱਥੇ ਕਾਰਵਾਈ ਹੋਏਗੀ ਕੀ ਬੋਲੇ سرکار گروہ صاحب کی بے ادبی کے کیسا نو لے کے بحبل کلا کوٹ پورا گولی کانڈ کو لے کے بہت گیر اورجیدہ ہے اور اسی اکارڈنگ ٹو لاؤ لا انویسٹیگیٹ بھی کر رہے ہیں اور مان یوگ عدالتوں کر رہے ہیں اور دیفنیٹلی یہ ساڑھی ڈیفنیٹلی ساری پہلے کمیٹمنٹ ہے یہ انصاف دے روا دوں گی سکار اور ڈیفنیٹلی پاپاب کی وعدہ پورا کریں گے میں اس وشے کہنا چاہوں گا بہت بہت دن ਜੋ ਡੈਫੀਨਿਟਲੀ ਸਰਕਾਰ ਨੇ ਉਹਦਾ ਨੋਟਿਸ ਲਿਆ ਹੈ ਇਨਵੈਸਟੀਗੇਸ਼ਨ ਮਾਰਕ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਬਿਹਤਰ ਟੈਕਨੋਲੋਜੀ ਵਰਤੀ ਜਾਵੇ ਔਰ ਜੇਲਾਂ ਦੀ ਸਿਕਿਉਰਿਟੀ ਹੋਰ ਫੁਕਤਾ ਕੀਤੀ ਜਾਵੇ ਔਰ ਐਗੀਆਂ ਕੋਈ ਘਟਨਾਵਾਂ ਨਾ ਹੋਣ ਪਹਿਲਾਂ ਤੇ ਸਾਰੀ ਘਟਨਾ ਦੀ ਕੀ ਕਾਰਨ ਰਹਿ ਆ ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਜੋ ਜੋ ਲੋਕਾਂ ਦੀ ਇੱਥੇ ਜਵਾਬਦੇਹੀ ਫਿਕਸ ਹੋਊਗੀ ਜਾਂ ਜਿਨ੍ਹਾਂ ਦੀ ਲਾਪਰਵਾਹੀ ਸਾਹਮਣੇ ਆਊਗੀ ਉਹਨਾਂ ਦੇ ਸਖ਼ਤਲਾਬੀ ਕਾਰਵਾਈ ਕਰਾਂਗੇ ਔਰ ਤੋਂ ਵੀ ਖਾਸ ਤਿਹ ਅਸੀਂ ਫੁਕਤਾ ਟੈਕਨੋਲੋਜੀ ਦਾ ਇਸਤੇਮਾਲ ਕਰਕੇ ਕਿਉਂਕਿ ਮਾਨ ਸਾਹਿਬ ਦੀ ਸਰਕਾਰ ਦਾ ਇਹ ਬੜਾ ਸਪਸ਼ਟ ਮੰਨਣਾ ਹੈ ਕਿ ਜਿਹੜਾ ਇਹ ਗੁੰਡਾ ਤੰਤਰ ਪਿਛਲੇ ਸਰਕਾਰਾਂ ਨੇ ਫਲਾਇਆ ਹੈ ਤੁਮਰਾ ਕਰਕੇ ਨੌਜਵਾਨਾਂ ਨੂੰ ਇਹਨਾਂ ਨੂੰ ਸਿਰੇ ਤੋਂ ਅਸੀਂ ਖਤਮ ਕਰਨਾ ਔਰ ਲਗਾਤਾਰ ਹੌਸਲੇ ਲੱਗਦੀਏ ਬਾਦ ਰਹੇ ਮੈਂ ਇਹ ਦੇਖ ਦੇ ਦੇਖ ਮੈਂ ਲੱਖ ਕੁਛ ਬਲੈਕ ਸ਼ੀਪ ਪਈਆਂ ਮੈਂ ਤੁਹਾਨੂੰ ਦੱਸ ਸਕਦਾ ਨਹੀਂ ਦੇਖਿਆ ਹੋਣਾ ਜਦੋਂ ਕਪੂਰਥ ਦੇ ਵਾਲਾ ਵੀ ਟੀਲ ਵਾਲਾ ਇਨਸੀਡੈਂਟ ਸਾਹਮਣੇ ਆਇਆ ਸੀ ਉਦੋਂ ਵੀ ਕੁਝ ਅਫਸਰ ਸਹਿਬਾਨਾਂ ਦੀ ਜਿਹੜੀ ਲਾਪਰਵਾਹੀ ਸਾਹਮਣੇ ਆਈ ਸੀ ਸਰਕਾਰ ਨੇ ਵੀ ਜੇਤ ਰਿਐਕਸ਼ਨ ਲਿਆ ਸੀ ਸੋ ਕਈ ਬਲੈਕਸ਼ੀਪ ਸਿਸਟਮ ਚ ਹੈਗੇ ਆ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ ਉਹਨਾਂ ਦੇ ਸਬੱਤ ਹਲਫ ਕਾਰਵਾਈ ਵੀ ਕਰ ਰਹੇ ਆ ਤੇ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਤੇ ਸਾਰੀਆਂ ਚੀਜ਼ਾਂ درست ਵੀ ਹੋਣਗੀਆਂ ਔਰ ਸਭ ਤੋਂ ਜ਼ਰੂਰੀ ਮਾਨ ਸਾਹਿਬ ਦੀ ਸਰਕਾਰੇ ਕਰ ਰਹੀ ਜਿਹੜੀ ਕਮੀ ਜਿੱਥੇ ਮਿਲ ਰਹੀ ਉਹਨੂੰ ਪੜਦੇ ਨਹੀਂ ਪਾਇਆ ਜਾ ਰਿਹਾ ਉਹਦੇ ਖਿਲਾਫ ਕਾਨੂੰਨ ਦੀ ਤੌਰ ਤੇ ਸਖਤ ਕਾਰਵਾਈ ਵੀ ਕਰ ਰਹੀ ਦੇਖੋ ਕੋਈ ਬਜਟ ਦੀ ਪ੍ਰੋਬਲਮ ਨਹੀਂ ਹੈ ਸਰਕਾਰ ਦਾ ਇਹ ਬੜਾ ਸਪਸ਼ਟ ਮਨ ਹੈ ਪਹਿਲਾਂ ਵੀ ਮੈਂ ਤਾਂ ਇੱਕ ਵਾਰ ਗੱਲ ਕਹੀ ਸੀ ਵੀ ਅਸੀਂ ਤੇ ਇਵਨ ਇਹ ਇਸ ਚੀਜ਼ ਤੇ ਵੀ ਕੰਮ ਕਰ ਰਹੇ ਹਾਂ ਕਿ ਜਿਹੜੇ ਸੀਨੀਅਰਸ ਕ੍ਰਾਈਮ ਤੇ ਇਨਵੋਲਵ ਲੋਕ ਆ ਉਹਨਾਂ ਲਈ ਇੱਕ ਅਲੱਗ ਤੋਂ ਜੇਲ ਬਣਾਈਏ ਹਾਈ ਸਕਿਉਰਿਟੀ ਜੇਲ ਜਿਸ ਤਰ੍ਹਾਂ ਬਟਿੰਡਾ ਉਸ ਤੋਂ ਵੀ ਨਾਲ ਤਾਂ ਕਿ ਉੱਥੇ ਨੇੜੇ ਤੇੜੇ ਵੀ ਕਿਸੇ ਤਰ੍ਹਾਂ ਦੀ ਟੈਕਨੋਲੋਜੀ ਕੋਈ ਇਸਤੇਮਾਲ ਨਾ ਕਰੇ ਸਰਕਾਰ ਉੱਤੇ ਵੀ ਕੰਮ ਕਰ ਰਹੀ ਹੈ ਸੋ ਤਮਾਮ ਤਰੀਕੇ ਨਾਲ ਅਸੀਂ ਉਪਰਾਲੇ ਕਰ ਰਹੇ ਹਾਂ ਤੁਹਾਨੂੰ ਲੱਗਦਾ ਥੋੜਾ ਬਹੁਤ ਸਮੇਂ ਤੇ ਲੱਗਦਾ ਹੈ ਹਰ ਚੀਜ਼ ਨੂੰ ਬਰੁਤ ਕਰਨ اور ٹائم کے چیز اس سمسیا تو نجات ملے گی ڈیفینیٹلی بہت میں تمہیں پہلے ہی کیا بھی اس معاملے تے سرکار نے امیجیٹلی انکوائری مار چکی ہے ਸਾਰੇ ਪੱਖ ਨੂੰ ਬਾਹਰ ਆਣ ਜੋ ਉਸ ਤੋਂ ਬਾਅਦ ਹੀ ਉੱਤੇ ਕੋਈ ਕਨਕਲੂਡ ਕੀਤਾ ਜਾ ਸਕਦਾ ਲੇਕ ਡੈਫੀਨਿਟਲੀ ਲਾਪਰਵਾਹੀ ਹੋਈ ਹੈ ਕਾਰਵਾਈ ਵੀ ਹੋ ਰਹੀ ਹੈ ਉੱਤੇ ਉੱਤੇ ਹਰੇਕ ਥਾਂ ਤੇ ਕਾਰਵਾਈ ਹੋ ਰਹੀ ਹੈ ਉੱਤੇ ਹਰੇਕ ਥਾਂਾਂ ਤੋਂ ਕਰ ਹੀ ਰਿਹਾ ਹੈ ਜਿੱਥੇ ਜਿੱਥੇ ਵੀ ਕੋਈ ਫੋਟਾਈ ਹੋ ਰਹੀ ਹੈ ਸਰਕਾਰ ਐਕਸ਼ਨ ਲੈ ਰਹੀ ਹੈ ਬਹੁਤ ਧੰਨਵਾਦ